ਸਤਿ ਸ੍ਰੀ ਅਕਾਲ ਗੁਰੂ ਪਿਆਰੀ ਸਾਧ ਸੰਗਤ ਜੀ, ਜੈ ਬਾਬਾ ਜੀ ਦੀ ਸਾਰਿਆਂ ਨੂੰ। ਸੋ ਸਾਧ ਸੰਗਤ ਜੀ, ਧੰਨ ਧੰਨ ਮੇਰੇ ਸੋਢੀ ਬਾਬਾ ਵਡਭਾਗ ਸਿੰਘ ਜੀ ਦਾ ਦਰਬਾਰ। ਅੱਜ ਪੁੰਨਿਆ ਦਾ ਦਿਨ, ਅੱਜ ਗੁਰਪੁੰਨਿਆ। ਸੋ ਸਾਧ ਸੰਗਤ ਜੀ ਬਾਬਾ ਜੀ ਦਰਬਾਰ ਤੇ ਪਹੁੰਚੇ। ਸੋ ਬਾਬਾ ਜੀ ਦਰਬਾਰ ਤੇ ਦਰਸ਼ਨ ਕੀਤੇ, ਧੌਲੀਧਾਰ ਸਾਹਿਬ ਇਸ਼ਨਾਨ ਕੀਤਾ, ਉਸ ਤੋਂ ਬਾਅਦ ਮੱਥਾ ਟੇਕ ਕੇ ਧੌਲੀਧਾਰ ਤੋਂ ਸੋ ਸਾਧ ਸੰਗਤ ਜੀ ਸੰਗਤਾਂ ਦੇ ਦਰਸ਼ਨ ਕੀਤੇ, ਬਾਬਾ ਜੀ ਦਰਬਾਰ ਤੋਂ ਆਸ਼ੀਰਵਾਦ ਲਿਆ। ਸੋ ਬਹੁਤ ਵਧੀਆ ਲੱਗਿਆ। ਅੱਜ ਦੋ ਮਹੀਨੇ ਬਾਅਦ ਬਾਬਾ ਜੀ ਦਰਬਾਰ ਤੇ ਪਹੁੰਚੇ, ਉਸ ਤੋਂ ਬਾਅਦ ਬੇਰੀ ਸਾਹਿਬ ਆ ਗਏ। ਸੋ ਸਾਧ ਸੰਗਤ ਜੀ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਵੀਰ ਭੈਣ ਭਰਾ ਦੇਖਦੇ ਹੀ, ਤਾਂ ਕਿ ਹੋਰ ਸੰਗਤਾਂ ਨੂੰ ਵੀ ਬਾਬਾ ਜੀ ਦੇ ਦਰਬਾਰ ਦੇ ਦਰਸ਼ਨ ਹੋ ਸਕਣ। ਸੋ ਬਾਬਾ ਜੀ ਦੀ ਜਗਦੀ ਜੋਤ ਗੁਰਦੁਆਰਾ ਬੇਰੀ ਸਾਹਿਬ ਦੇਖ ਰਹੇ ਹੋ ਤੁਸੀਂ ਇਸ ਟਾਈਮ। ਸੋ ਮੈਂ ਤੁਹਾਨੂੰ ਲਾਈਵ ਦਿਖਾਉਣਾ ਚਾਹੁੰਦਾ ਸੀ, ਬਟ ਉੱਥੇ ਥੋੜ੍ਹੀ ਨੈਟਵਰਕ ਦੀ ਪ੍ਰੋਬਲਮ ਸੀ, ਸੋ ਇਸ ਕਰਕੇ ਮੈਂ ਵੀਡੀਓ ਬਣਾ ਕੇ ਤੁਹਾਨੂੰ ਪੋਸਟ ਕਰ ਰਿਹਾ। ਸਾਧ ਸੰਗਤ ਜੀ ਜਰੂਰ ਸ਼ੇਅਰ ਕਰ ਦਿਓ ਵੀਡੀਓ ਨੂੰ ਤੇ ਹੋਰ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ। ਸੋ ਬੜਾ ਵਧੀਆ ਲੱਗਿਆ ਬਾਬਾ ਜੀ ਦਰਬਾਰ ਤੇ। ਸਾਧ ਸੰਗਤ ਜੀ ਦੋ ਮਹੀਨਿਆਂ ਬਾਅਦ ਅੱਜ ਬਾਬਾ ਜੀ ਦਰਬਾਰ ਤੇ ਦੁਬਾਰਾ ਦਰਸ਼ਨ ਕੀਤੇ, ਬਾਬਾ ਜੀ ਨੂੰ ਨਮਨ ਕੀਤਾ, ਅਰਦਾਸ ਕੀਤੀ ਸੋਢੀ ਪਾਤਸ਼ਾਹ ਜੀ ਨੂੰ। ਸੋ ਕਿਸਮਤ ਦੇ ਲੈਣੇ ਦੇਣੇ ਹੁੰਦੇ ਆ ਸਾਧ ਸੰਗਤ ਜੀ, ਦੁੱਖ ਸੁੱਖ ਆ ਜਾਂਦੇ ਆ ਲਾਈਫ ਦੇ ਵਿੱਚ। ਸੋ ਬਾਕੀ ਪਰਮਾਤਮਾ ਦੀ ਜੋ ਰਜ਼ਾ ਉਹਦੇ ਵਿੱਚ ਰਹਿ ਕੇ, ਪਰ ਅੱਜ ਗੁਰੂ ਦਾ ਦਿਨ ਸੀ, ਗੁਰੂ ਪੁੰਨਿਆ ਸੀ। ਸੋ ਗੁਰੂ ਦੇ ਦੁਆਰੇ ਪਹੁੰਚੇ ਤੇ ਗੁਰੂ ਜੀ ਨੂੰ ਆਪਣੇ ਨਮਨ ਕੀਤਾ, ਸੋ ਆਸ਼ੀਰਵਾਦ ਪ੍ਰਾਪਤ ਕੀਤਾ ਬਾਬਾ ਜੀ ਦਾ। ਸੋ ਬਾਕੀ ਸੰਗਤਾਂ ਲਈ ਵੀ ਅਰਦਾਸ ਕਰਦੇ ਹਾਂ ਹਮੇਸ਼ਾ ਦੀ ਤਰ੍ਹਾਂ ਸਾਧ ਸੰਗਤ ਜੀ ਸਾਰੇ ਹੀ ਚੜ੍ਹਦੀ ਕਲਾ 'ਚ ਰਹੋ। ਸੋ ਧੰਨ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇਸੇ ਤਰ੍ਹਾਂ ਹੱਸਦੇ ਵਸਦੇ ਰਹੋ ਤੇ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੁੰਦੇ ਰਹੋ। ਸੋ ਦੇਖ ਸਕਦੇ ਹੋ ਬਾਬਾ ਜੀ ਦਾ ਸੋਹਣਾ ਆਸਣ, ਕਰ ਰਹੇ ਹੋ ਦਰਸ਼ਨ ਤੁਸੀਂ ਇਸ ਟਾਈਮ ਬਿਲਕੁਲ। ਸੋ ਬਾਬਾ ਜੀ ਦਰਬਾਰ ਤੋਂ ਆਸ਼ੀਰਵਾਦ ਲੈ ਕੇ ਜੀ, ਉਸ ਤੋਂ ਬਾਅਦ ਮੇਰੀ ਭਾਣਜੀ ਦੇ ਨਾਲ ਅਸੀਂ ਬਾਬਾ ਜੀ ਦਾ ਪ੍ਰਸ਼ਾਦ ਲਿਆ।
थोड़ा सा प्रसाद ले लो बाबा जी से, लो प्रसाद, ये ऐसे हाथ में लो, ऐसे थोड़ा सा प्रसाद दे दो बाबा जी, बिल्कुल थोड़ा, बस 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 बस, बहुत है, बहुत।
ਪੰਜੇ ਦਾ ਪ੍ਰਸ਼ਾਦ ਮਿਲ ਰਿਹਾ ਸੀ। ਸੋ ਪ੍ਰਸ਼ਾਦ ਦੇਖ ਸਕਦੇ ਹੋ ਤੁਸੀਂ, ਮੇਰੀ ਭਾਣਜੀ, ਗੁੜੀਆ, ਮੇਰਾ ਪੁੱਤਰ। ਸੋ ਬਾਬਾ ਜੀ ਦਾ ਪ੍ਰਸ਼ਾਦ ਲੈ ਕੇ ਅਸੀਂ ਫਿਰ ਉਸ ਤੋਂ ਬਾਅਦ ਬੇਰੀ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ ਨਿਕਲੇ ਤੇ ਸੰਗਤਾਂ ਨੂੰ
चलो जय बाबा जी। वो देखो जय बाबा।
ਬੜੇ ਵਧੀਆ ਦਰਸ਼ਨ ਕੀਤੇ। ਤੇ ਉਸ ਤੋਂ ਬਾਅਦ ਸਾਧ ਸੰਗਤ ਜੀ ਦੁਬਾਰਾ ਅਸੀਂ ਚਲੇ ਗਏ ਗੁਰਦੁਆਰਾ ਮੰਜੀ ਸਾਹਿਬ। ਸੋ ਮੰਜੀ ਸਾਹਿਬ ਜਾ ਕੇ ਮੰਜੀ ਸਾਹਿਬ ਵੀ ਮੱਥਾ ਟੇਕਿਆ। ਸੋ ਵਾਹਵਾ ਸੰਗਤਾਂ ਆਈਆਂ ਹੋਈਆਂ ਸੀ ਅੱਜ ਗੁਰਦੁਆਰੇ ਬੇਰੀ ਸਾਹਿਬ। ਧੌਲੀਧਾਰ ਤਾਂ ਬਹੁਤ ਜ਼ਿਆਦਾ ਰਸ਼ ਸੀਗਾ, ਪਰ ਮੰਜੀ ਸਾਹਿਬ ਇਹ ਸੀ ਕਿ ਸੰਗਤਾਂ ਮੱਥਾ ਟੇਕ ਕੇ ਨਾਲ ਦੀ ਨਾਲ ਨਿਕਲੀ ਜਾ।